ਕੀ ਨਾਮ ਕੀ ਹੈ?
ਸਰ, ਵੀਰ ਪ੍ਰਤਾਪ ਹੈ ਜੀ।
ਕਿੰਨੀ ਉਮਰ ਹੋ ਗਈ?
8 ਸਾਲ ਹੈ ਜੀ।
8 ਸਾਲ ਦਾ ਹੋ ਗਿਆ। ਕੀ ਤਕਲੀਫ ਹੈ?
ਸਰ, ਇਹਦੇ ਡਾਰਕ ਸਰਕਲ ਹੈ ਜੀ, ਇੱਕ ਵੀਕਨੈਸ ਜ਼ਿਆਦਾ ਹੈ।
ਕਮਜ਼ੋਰੀ ਜ਼ਿਆਦਾ ਹੈ।
ਹਾਂਜੀ।
ਆ ਦੇਖ, ਅੱਛਾ, ਅੱਖਾਂ ਦੇ ਨੀਚੇ?
ਹਾਂਜੀ।
ਬੇਟੇ, ਵੈਸੇ ਤਾਂ ਇਹ ਹਾਰਮਲੈਸ ਹੈ, ਕੋਈ ਨੁਕਸਾਨ ਨਹੀਂ ਹੁੰਦਾ। ਬਹੁਤ ਸਾਰੇ ਬੱਚਿਆਂ ਦੇ ਹੁੰਦੇ ਆ, ਜਾਂ ਜਿਵੇਂ ਹੁਣ ਸਕਿਨ ਇਹਦੀ ਪਤਲੀ ਹੁੰਦੀ ਹੈ, ਥਿਨ ਸਕਿਨ ਹੁੰਦੀ ਹੈ ਨਾ, ਨੀਚੋਂ ਕਈਆਂ ਦੀ ਵੈਸਲਸ ਦਿਖਦੀ, ਆਪਾਂ ਨੂੰ ਲੱਗਦਾ ਡਾਰਕ ਸਰਕਲ ਹੈ। ਪਰ ਕਈ ਵਾਰ ਇਹ ਡੀਹਾਈਡਰੇਸ਼ਨ ਕਰਕੇ ਵੀ ਹੋ ਜਾਂਦਾ ਹੈ। ਜੇ ਬੱਚੇ ਨੂੰ ਉਲਟੀਆਂ ਟੱਟੀਆਂ ਲੱਗ ਜਾਣ, ਨੀਚੇ ਕਾਲੇ ਸਰਕਲ ਆ ਜਾਂਦੇ ਆ। ਔਰ ਜ਼ਿਆਦਾਤਰ ਕਈ ਵਾਰ ਐਲਰਜੀ ਹੋ ਜਾਂਦੀ ਹੈ। ਜਿਵੇਂ ਮੰਨ ਲਓ ਐਲਰਜੀ ਦੇ ਵਿੱਚ ਜਦੋਂ ਜ਼ੁਕਾਮ ਹੋ ਗਿਆ, ਸਾਈਨੋਸਾਈਟਸ ਹੋ ਗਿਆ, ਇੱਥੇ ਵੀ ਭਰ ਗਿਆ, ਫਿਰ ਕੀ ਹੈ ਨਾ, ਜਿਹੜੀ ਅੱਖਾਂ ਦੇ ਨੀਚੇ ਦੀਆਂ ਵੈਸਲਸ ਹੈ, ਉਹ ਖੁੱਲ ਜਾਂਦੀਆਂ, ਡਾਇਲੇਟ ਹੋ ਜਾਂਦੀ ਹੈ, ਉਹ ਫਿਰ ਇੱਥੋਂ ਕਾਲਾ ਕਾਲਾ ਦਿਖਣ ਲੱਗ ਜਾਂਦਾ।
ਸਰ, ਇੱਥੇ ਤੇ ਬਰੀਕ ਬਰੀਕ ਗੰਢਾਂ ਵੀ ਰਹਿੰਦੀਆਂ ਜੀ।
ਗੰਢਾਂ ਨਾਰਮਲ ਨਹੀਂ, ਲਿੰਫ ਨੋਡ ਹੈ ਜਿਹੜੀਆਂ, ਜਿੰਨੀ ਦੇਰ ਤੱਕ 2 ਸੈਂਟੀਮੀਟਰ, 1.5 ਸੈਂਟੀਮੀਟਰ ਤੋਂ ਵੱਧ ਨਹੀਂ ਹੁੰਦੀ, ਉਨੀ ਦੇਰ ਤੱਕ ਆਪਾਂ ਕਹਿੰਦੇ ਹਾਂ ਕੋਈ ਖਾਸ ਗੱਲ ਨਹੀਂ। ਅੱਛਾ, ਫਿਰ ਕਈ ਵਾਰ ਵਿਟਾਮਿਨ ਡੈਫੀਸ਼ੀਐਂਸੀ ਹੁੰਦੀ ਹੈ, ਵਿਟਾਮਿਨ A ਹੋ ਗਿਆ, ਵਿਟਾਮਿਨ D, ਜਾਂ ਫਿਰ ਐਨੀਮੀਆ। ਹੁਣ ਆਪਾਂ ਇਹਦਾ ਖੂਨ ਚੈੱਕ ਕਰਾਇਆ, 10 ਗ੍ਰਾਮ। ਐਨੀਮੀਆ ਕਰਕੇ ਵੀ ਡਾਰਕ ਸਰਕਲ ਹੁੰਦੇ ਆ। ਫਿਰ ਇਹ ਮੋਬਾਈਲ ਜ਼ਿਆਦਾ ਦੇਖਦਾ ਹੈ?
ਹਾਂਜੀ ਸਰ।
ਸਲੀਪ ਘੱਟ ਸੌਂਦਾ ਉਹ ਫਿਰ, ਜਦੋਂ ਮੋਬਾਈਲ ਜ਼ਿਆਦਾ ਦੇਖਦਾ ਹੈ, ਸੋ ਜਾਂਦਾ। ਮੋਬਾਈਲ ਘਟਾਓ ਇਹਦਾ, ਟੀਵੀ ਤੇ ਮੋਬਾਈਲ ਘਟਾ ਦਿਓ, ਇਹਦੇ ਡਾਰਕ ਸਰਕਲ ਠੀਕ ਹੋ ਜਾਣੇ। ਜਿਹੜੇ ਬੱਚੇ ਨਹੀਂ ਸੌਂਦੇ, ਉਹਨਾਂ ਦੇ ਵੀ ਹੁੰਦੇ, ਉਹਨਾਂ ਨੂੰ ਅਸੀਂ ਕਹਿੰਦੇ ਹਾਂ ਪ੍ਰੋਪਰ ਸਲੀਪ ਲਓ, ਠੀਕ ਹੈ? ਇਸ ਕਰਕੇ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖੋ। ਮੇਨ ਇਹਦਾ ਇਹ ਕੀ ਹੈ, ਡਾਈਟ ਦਾ ਧਿਆਨ ਰੱਖਣਾ ਹੈ, ਆਇਰਨ ਜੇ ਡੈਫੀਸ਼ੀਐਂਸੀ, ਆਇਰਨ ਪੂਰਾ ਕਰਨਾ ਹੈ, ਔਰ ਇੱਕ ਇਹਦਾ ਮੋਬਾਈਲ ਤੇ ਟੀਵੀ ਘਟਾਉਣਾ। ਠੀਕ ਹੈ? ਚਲੋ।